ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਅੰਦਰ ਆਮ ਆਦਮੀ ਪਾਰਟੀ 'ਚ ਵੱਡੀ ਬਗਾਵਤ ਦੇਖਣ ਨੂੰ ਮਿਲ ਰਹੀ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਗਿੱਦੜਬਾਹਾ ਜਿਮਨੀ ਚੋਣ ਆਜ਼ਾਦ ਤੌਰ ਤੇ ਲੜਨ ਦਾ ਐਲਾਨ ਕਰ ਦਿੱਤਾ ਹੈ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਦੇ ਆਉਣ ਤੋਂ ਨਾਰਾਜ਼ ਹੋਏ ਇਸ ਆਗੂ ਦਾ ਇਹ ਐਲਾਨ ਆਮ ਆਦਮੀ ਪਾਰਟੀ ਦੇ ਲਈ ਵੱਡੀਆਂ ਮੁਸੀਬਤਾਂ ਖੜੀਆਂ ਕਰ ਸਕਦਾ ਹੈ। ਉੱਥੇ ਹੀ ਡਿੰਪੀ ਢਿੱਲੋਂ ਨੂੰ ਜਿਵੇਂ ਸੰਭਾਵਿਤ ਉਮੀਦਵਾਰ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ, ਉਹਨਾਂ ਦੇ ਰਾਹ ਦੇ ਵਿੱਚ ਵੀ ਵੱਡੇ ਰੋੜੇ ਅੜਕਾ ਸਕਦਾ ਹੈ। ਕੀ ਹੈ ਪੂਰਾ ਮਾਮਲਾ? ਕਿਹੜਾ ਇਹ ਆਗੂ ਹੈ ਜਿਨੇ ਬਗਾਵਤ ਦਾ ਬਿਗਲ ਵਜਾਇਆ, ਬਗਾਵਤ ਦਾ ਝੰਡਾ ਚੁੱਕਿਆ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਖਿਲਾਫ? ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੇ ਪੂਰੀ ਤਰ੍ਹਾਂ ਨਾਲ ਗਿੱਦੜਬਾਹਾ ਜਿਮਨੀ ਚੋਣ ਜਿੱਤਣ ਦੇ ਲਈ ਕਮਰ ਕੱਸੇ ਹੋਏ ਨੇ। ਐਸਾ ਕੋਈ ਦਿਨ ਨਹੀਂ ਜਿਸ ਦਿਨ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਗਿੱਦੜਬਾਹਾ ਦੇ ਵਿੱਚ ਕਿਸੇ ਪਾਸੇ ਨੀਂਹ ਪੱਥਰ ਨਾ ਰੱਖਣ, ਕਿਸੇ ਕੰਮ ਦਾ ਉਦਘਾਟਨ ਨਾ ਕਰਨ, ਐਸਾ ਕੋਈ ਦਿਨ ਖਾਲੀ ਨਹੀਂ ਜਾਂਦਾ। ਪਰ ਇਸੇ ਦਰਮਿਆਨ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਆਜ਼ਾਦ ਤੌਰ ਦੇ ਉੱਤੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਕਿਹੜਾ ਉਹ ਆਗੂ ਹੈ ਜਿਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਬਗਾਵਤ ਦਾ ਬਿਗਲ ਵਜਾਇਆ, ਝੰਡਾ ਚੁੱਕਿਆ? ਉਹਦੇ ਬਾਰੇ ਗੱਲ ਕਰਦੇ ਹਾਂ। ਪੰਜਾਬ ਵਿੱਚ ਸਭ ਤੋਂ ਵੱਧ ਚਰਚਿਤ ਵਿਧਾਨ ਸਭਾ ਸੀਟ ਗਿੱਦੜਬਾਹਾ ਲਈ ਸਿਆਸੀ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹ ਵਿਧਾਨ ਸਭਾ ਹਲਕਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਲੋਕ ਸਭਾ ਲਈ ਚੁਣੇ ਜਾਣ ਕਾਰਨ ਖਾਲੀ ਹੋਇਆ ਹੈ, ਜਿਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੇ ਸੰਭਾਵੀ ਉਮੀਦਵਾਰਾਂ ਨੇ ਸਰਗਰਮੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਇਕਬਾਲ ਸਿੰਘ ਰਾਮੇਆਣਾ ਨੇ ਇਸ ਹਲਕੇ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੈ। ਇਸ ਹਲਕੇ ਵਿੱਚ ਉਹਨਾਂ ਨੇ ਥਾਂ-ਥਾਂ ਤੇ ਪੋਸਟਰ ਲਗਾ ਕੇ ਉਹਨਾਂ ਨੇ ਆਪਣੇ ਵਰਕਰਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਵੀ ਸ਼ੁਰੂ ਕਰ ਦਿੱਤਾ ਹੈ। ਰਾਮੇ ਵਾਲਿਆਂ ਨੇ ਕਿਹਾ ਕਿ ਜੋ ਪਾਰਟੀ ਆਮ ਘਰਾਂ ਦੇ ਵਿਅਕਤੀਆਂ ਨੂੰ ਟਿਕਟ ਦੇਣ ਦੀਆਂ ਗੱਲਾਂ ਕਰਦੀ ਸੀ, ਉਹ ਆਪਣੇ ਰਸਤੇ ਤੋਂ ਭਟਕ ਚੁੱਕੀ ਹੈ ਅਤੇ ਖਾਸ ਵਿਅਕਤੀਆਂ ਨੂੰ ਥਾਂ ਦਿੱਤੀ ਜਾ ਰਹੀ ਹੈ। ਇਸ ਲਈ ਉਹਨਾਂ ਆਜ਼ਾਦ ਚੋਣ ਲੜਨ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਉਹ ਬਾਗੀ ਨੇ ਪਰ ਦਾਗੀ ਨਹੀਂ, ਉਹਨਾਂ ਨੂੰ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲ ਰਿਹਾ। ਇਸ ਖੇਤਰ ਵਿੱਚ ਆਜ਼ਾਦ ਉਮੀਦਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਸ ਅੰਦਾਜ਼ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਾਇਆ ਤੇ ਜਿਸ ਅੰਦਾਜ਼ 'ਚ ਡਿੰਪੀ ਢਿੱਲੋਂ ਅਕਾਲੀ ਦਲ ਤੇ ਸੁਖਬੀਰ ਬਾਦਲ ਨਾਲੋਂ ਆਪਣਾ ਦਹਾਕਿਆਂ ਪੁਰਾਣਾ ਰਿਸ਼ਤਾ ਤੋੜ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਕਿਹਾ ਜਾਂਦਾ ਸੀ ਕਿ ਸਭ ਕੁਝ ਖੈਰ ਹੈ। ਹਾਲਾਂਕਿ ਉਸ ਤੋਂ ਬਾਅਦ ਕਈ ਜਿਹੜਾ ਨਾਰਾਜ਼ਗੀਆਂ ਦੇਖਣ ਨੂੰ ਮਿਲੀਆਂ ਆਮ ਆਦਮੀ ਪਾਰਟੀ ਦੇ ਅੰਦਰ, ਪਰ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹਦੇ ਵਿੱਚੋਂ ਕਈ ਬੰਦੇ ਜਿਹੜੇ ਆ ਰਾਜੀ ਵੀ ਹੋ ਗਏ। ਪਰ ਰਾਮੇਆਣਾ ਇਹ ਲੋਕ ਉਹ ਲੋਕ ਨੇ ਜਿਹੜੇ ਸ਼ੁਰੂ ਤੋਂ, ਯਾਨੀ ਕਿ ਜਦੋਂ ਪਾਰਟੀ ਹੋਂਦ 'ਚ ਆਈ ਉਸ ਸਮੇਂ ਤੋਂ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਨੇ। ਦੁੱਖ ਤਾਂ ਹੁੰਦਾ ਹੀ ਹੈ ਕਿ ਤੁਸੀਂ ਲਗਾਤਾਰ ਕੰਮ ਕਰਦੇ ਆ ਰਹੇ ਹੋਵੋ ਤੇ ਬਾਹਰੋਂ ਲਿਆ ਕੇ ਇੱਕ ਚੌਧਰੀ, ਇੱਕ ਧਨਾੜ ਨੂੰ ਤੁਹਾਡੇ ਸਿਰ ਤੇ ਬਿਠਾ ਦਿੱਤਾ ਜਾਵੇ ਤੇ ਫਿਰ ਵਲੰਟੀਅਰ ਵਿਚਾਰਾ ਕੀ ਕਰੇ? ਜਦੋਂ ਤਿਤਲੀਆਂ ਇੰਨੀਆਂ ਜ਼ਿਆਦਾ ਹੋ ਜਾਣ ਤੇ ਫਿਰ ਭਮੱਕੜਾਂ ਦਾ ਸਾਹ ਘੁੱਟਣਾ ਤਾਂ ਸੁਭਾਵਿਕ ਹੀ ਹੈ। ਇਹੀ ਹਾਲ ਗਿੱਦੜਬਾਹਾ ਦੇ ਲੋਕਾਂ ਦਾ, ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਹੋ ਰਿਹਾ, ਵਲੰਟੀਅਰਾਂ ਦਾ ਹੋ ਰਿਹਾ, ਜਿਹੜੇ ਇਹ ਆਸਾਂ ਲਾਈ ਬੈਠੇ ਸੀ ਕਿ ਅਸੀਂ ਕੰਮ ਕਰਾਂਗੇ, ਕਦੇ ਸਾਨੂੰ ਵੀ ਸੇਵਾ ਦਾ ਮੌਕਾ ਮਿਲੂਗਾ। ਪਰ ਸੇਵਾ ਤਾਂ ਉਹਨਾਂ ਨੇ ਕੀਤੀ, ਪਰ ਜਿਹੜਾ ਸੇਵਾ ਦਾ ਮੇਵਾ ਉਹ ਡਿੰਪੀ ਢਿੱਲੋਂ ਵਾਲੇ ਪਾਸੇ ਜਾਂਦਾ ਹੋਇਆ ਸਾਫ਼ ਵਿਖਾਈ ਦੇ ਰਿਹਾ ਹੈ। ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਡਿੰਪੀ ਢਿੱਲੋਂ ਦਾ, ਭਗਵੰਤ ਮਾਨ ਦਾ ਤੇ ਉਸ ਲੌਂਗ ਲਾਣੇ ਦਾ ਜਿਹੜਾ ਇਹ ਸਾਰੀ ਕਾਰਵਾਈ ਕਰ ਰਹੀ ਹੈ ਜਿਹਨੇ, ਉਹਦਾ ਵੱਡੇ ਪੱਧਰ ਤੇ ਗਿੱਦੜਬਾਹਾ ਦੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ 'ਚ ਵਿਰੋਧ ਹੈ। ਵਲੰਟੀਅਰ ਘੁਟਣ ਮਹਿਸੂਸ ਕਰਦੇ ਨੇ। ਸਰਕਾਰ ਹੈ ਇਸ ਕਰਕੇ ਕਈ ਬੋਲਦੇ ਨਹੀਂ, ਚਲੋ ਯਾਰ ਆਪਣੇ ਥਾਣੇ ਕਚਹਿਰੀ 'ਚ ਕੰਮ ਹੋਈ ਜਾਣਗੇ, ਕੱਢ ਲਓ ਦਿਨ ਜਿਹੜੇ ਕੱਢੇ ਜਾਂਦੇ ਆ, ਇਹ ਵਾਲੀ ਸਥਿਤੀ ਵੀ ਹੈ। ਪਰ ਕਈ ਲੋਕ ਨੇ ਜਿਵੇਂ ਇਕਬਾਲ ਸਿੰਘ ਹੋਰੀ ਕਹਿੰਦੇ ਕਿ ਮੈਂ ਬਾਗੀ ਹਾਂ, ਦਾਗੀ ਨਹੀਂ, ਸੁਭਾਵਿਕ ਜਿਹੀ ਗੱਲ ਹੈ। ਹੁਣ ਕੀ ਨਾਂ ਲੈਂਦੇ ਆ, ਡਿੰਪੀ ਢਿੱਲੋਂ ਤੇ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਕਿਹੜਾ ਉਹ ਇਲਜ਼ਾਮ ਨਹੀਂ ਲਾਇਆ ਜਿਹਦੀ ਗੱਲ ਨਾ ਕੀਤੀ ਜਾ ਸਕੇ। ਬੱਸਾਂ ਨੂੰ ਲੈ ਕੇ, ਹੋਰ ਮਾਮਲਿਆਂ ਨੂੰ ਲੈ ਕੇ ਬਥੇਰਾ ਕੁਝ ਕਹਿੰਦੇ ਰਹੇ ਆ, ਪਰ ਹੁਣ ਉਹ ਸੁੱਚਾ ਮੋਤੀ ਹੋ ਗਿਆ। ਮੈਂ ਡਿੰਪੀ ਢਿੱਲੋਂ ਦੇ ਕਿਰਦਾਰ ਦੇ ਉੱਤੇ ਕੋਈ ਉਂਗਲ ਨਹੀਂ ਚੁੱਕਣੀ ਚਾਹੁੰਦਾ, ਕਿਉਂਕਿ ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਜਿਹੜੇ ਕਰਪਸ਼ਨ ਦੇ ਇਲਜ਼ਾਮ ਲੱਗਦੇ ਰਹੇ ਜਾਂ ਇੱਧਰ ਉੱਧਰੋਂ ਇਲਜ਼ਾਮ ਲੱਗਦੇ ਰਹੇ, ਉਹ ਸੱਚੇ ਨੇ ਕਿ ਝੂਠੇ ਨੇ, ਉਹ ਸਿਆਸੀ ਬਿਆਨਬਾਜ਼ੀ ਦੇ ਵਿੱਚ ਹੀ ਗਿਣੇ ਜਾਣਗੇ। ਪਰ ਸਵਾਲ ਇਹ ਹੈ ਕਿ ਜਿਨ੍ਹਾਂ ਨੂੰ ਤੁਸੀਂ ਭੰਡਦੇ ਰਹੇ ਹੋਵੋ, ਜਿਨ੍ਹਾਂ ਨੂੰ ਤੁਸੀਂ ਰੋਜ਼ ਗਾਲਾਂ ਕੱਢਦੇ ਰਹੇ ਹੋਵੋ, ਉਹਨਾਂ ਨੂੰ ਬੁਲਾ ਲਓ, ਕਹੋ ਕਿ ਤੁਸੀਂ ਚੰਗ ਮਾੜੀਆਂ ਪਾਰਟੀਆਂ ਦੇ ਚੰਗੇ ਬੰਦੇ ਲੈ ਕੇ ਆ ਰਹੇ ਆ, ਤਾਂ ਇਹ ਕਿਵੇਂ ਸੰਭਵ ਹੋ ਸਕਦਾ ਹੈ? ਜੇ ਪਾਰਟੀ ਮਾੜੀ ਸੀ ਤਾਂ ਆਗੂ ਵੀ ਮਾੜਾ ਹੋ ਸਕ ਹੁੰਦਾ ਹੈ। ਇਹ ਤਾਂ ਕਿਹਾ ਨਹੀਂ ਜਾ ਸਕਦਾ ਕਿ ਵੀ ਪਾਰਟੀ ਮਾੜੀ ਆ, ਆਗੂ ਚੰਗਾ, ਇਹ ਤਾਂ ਬਹੁਤ ਰੇਅਰ ਚਾਂਸ ਹੁੰਦਾ ਆ। ਚਲੋ ਖੈਰ, ਆਮ ਆਦਮੀ ਪਾਰਟੀ ਦੇ ਅੰਦਰ ਇਹ ਬਗਾਵਤ ਕਿਸ ਕਦਰ ਵੱਧਦੀ ਅੱਗੇ ਵੇਖਣ ਵਾਲੀ ਗੱਲ ਹੋਵੇਗੀ। ਕੀ ਰਾਮੇਆਣਾ ਕਥਿਤ ਤੌਰ ਦੇ ਉੱਤੇ ਡਿੰਪੀ ਢਿੱਲੋਂ ਨੂੰ ਕੋਈ ਨੁਕਸਾਨ ਪਹੁੰਚਾ ਪਾਉਣਗੇ ਗਿੱਦੜਬਾਹਾ ਦੀ ਚੋਣ ਦੇ ਅੰਦਰ? ਹੁਣ ਇਹ ਤਾਂ ਵੇਖਣ ਵਾਲੀ ਗੱਲ ਹੋਵੇਗੀ। ਪਰ ਇੱਕ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਨੇ ਜਿਸ ਤਰੀਕੇ ਦੇ ਨਾਲ ਡਿੰਪੀ ਢਿੱਲੋਂ ਨੂੰ ਕੇਜਰੀਵਾਲ ਤੋਂ ਬਾਹਰ ਜਾ ਕੇ ਸ਼ਾਮਲ ਕਰਾਇਆ ਸੀ, ਡਿੰਪੀ ਢਿੱਲੋਂ ਦੀ ਟਿਕਟ ਵੀ ਇੰਨੀ ਪੱਕੀ ਨਹੀਂ ਹੈ।